ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਣੀ ਕੇ ਬਾਂਗਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਆਕਾਸ਼ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਸੱਜਰ ਸੂਈ ਹੈ ਜਿਹਦੇ ਮਗਰ ਵੱਛੀ ਵੀ ਕਾਫੀ ਖੂਬਸੂਰਤ ਆ, ਤੇ ਇੱਕ ਆ ਵੀ ਵੈੜ ਤੁਹਾਨੂੰ ਦਿਖਾਉਣੀ ਹੈ, ਵੀ ਕਾਫੀ ਖੂਬਸੂਰਤ ਹੈ, ਬੱਚੇ ਤੋਂ ਬਿਨਾਂ ਹੀ ਆ, ਜਿਹੜੀ ਸਾਂਭਣ ਵਾਲੀ ਆ। ਬਾਕੀ ਜਿਹੜਾ ਕੋਈ ਸਾਂਭ ਲਾ ਕੋਈ ਲੈ ਜਾਊਗਾ ਤੇ ਚੰਗੀ ਵੈੜ ਤਿਆਰ ਹੋਣ ਵਾਲੀ ਆ ਵੀ। ਬਾਕੀ ਦੋਵੇਂ ਸੂਈਆਂ ਸਵਾਈਆਂ ਆ। ਆਪਣੇ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਪਸੰਦ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਵੇਖ ਗਿਆ ਸੀ ਉਦਣ ਵਾਲਾ ਮਾਲ ਫਿਰ?
ਹਾਂਜੀ ਵੀਰ ਜੀ, ਉਹ ਵੇਚ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਵੀਰ ਜੀ ਆਪਣਾ ਆਕਾਸ਼ ਜੀ, ਪਿੰਡ ਘਣੀਏ ਕੇ ਬਾਂਗਰ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ।
ਠੀਕ ਹੈ ਜੀ।
ਹਾਂਜੀ।
ਤੇ ਕਾਲਾ ਅਫਗਾਨਾ ਵੀ ਲੱਗ ਗਈ ਹੈ ਨਾ ਆਪਾਂ ਨੂੰ?
ਹਾਂਜੀ, ਕਾਲਾ ਅਫਗਾਨਾ ਤੇ ਉਧਰੋਂ ਅਲੀਵਾਲ ਵੀ ਲੱਗੀ ਜੀ।
ਤੇ ਬਿਲਕੁਲ ਮੇਨ ਰੋਡ ਦੇ ਉੱਪਰ ਹੀ ਆ ਘਰ ਆਪਣਾ ਹਨਾ?
ਹਾਂਜੀ ਹਾਂਜੀ, ਮੇਨ ਸੜਕ ਦੇ ਉੱਪਰ ਹੀ ਹੈ।
ਕਿੱਲਾ ਕਿੱਲੋ ਦੋ ਕਿੱਲਿਆਂ ਦਾ ਫਰਕ ਆ, ਸੜਕ ਦੇ ਉੱਪਰ ਹੀ ਆ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ।
ਠੀਕ ਹੈ ਜੀ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹਦੇ ਤੋਂ ਹੀ ਆਪਾਂ ਕਰ ਲਈਏ।
ਹਾਂਜੀ।
ਕਿੰਨਵਾਂ ਸੂਆ ਸੂਈ ਵੀਰ ਜੀ ਹੈ?
ਵੀਰ ਜੀ, ਘਰ ਵਾਲੇ ਤੇ ਪਹਿਲਾਂ ਕਹਿੰਦੇ ਸੀ, ਪਰ ਦੂਜੇ ਹੋਣੀ ਆ, ਆਪਾਂ ਦੂਜਾ ਹੀ ਕਵਾਂਗੇ।
ਦੂਸਰਾ ਸੂਆ, ਦੂਸਰੇ ਸੂਏ 'ਚ ਹੀ ਕਹਿੰਦੇ ਕਿ ਲਈ ਹੈ।
ਤੇ ਬਾਕੀ ਇਹ ਵੀ ਚੋਣ ਚਾਂ ਚ ਠੰਡੀ ਆ, ਕੋਈ ਰੱਸੀ ਨਹੀਂ, ਕੋਈ ਕੁਝ ਨਹੀਂ ਜੀ।
ਬਾਕੀ ਨਿੱਗਰ ਆ ਜਿੰਨੀ ਵੀ ਆ, ਸਾਂਭੀ ਸੁੰਭੀ ਚੰਗੀ ਆ। ਇੱਕ ਵਾਰੀ ਫੇਰ ਲੈ ਆਓ ਵੀਰ ਜੀ, ਚੰਗੀ ਤਰ੍ਹਾਂ ਹਵਾਨਾ ਇਹਦਾ ਦਿਖਾ ਦਈਏ। ਬਾਕੀ ਥਣ ਵੀ ਕਾਫੀ ਪਿਆਰਾ ਵਾ ਤੇ ਮਗਰ ਵੱਛੀ ਵੀ ਚੰਗੀ ਆ। ਘਰ ਵਰਤਣ ਲਈ ਇਹਨਾਂ ਗਾਵਾਂ ਦਾ ਦੁੱਧ ਜਿਹੜਾ ਚੰਗਾ ਹੁੰਦਾ। ਬਾਕੀ ਜਰਸੀ ਕ੍ਰੋਸ 'ਚ ਆ, ਕੱਦ ਵੀ ਉਸ ਹਿਸਾਬ ਨਾਲ ਆ। ਆ ਥਣ ਇਹਦੇ ਲਾਗੇ ਤੋਂ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਚਾਰੇ ਥਣ ਇੱਕੋ ਜਿਹੇ ਸਾਈਜ਼ ਤੇ ਤੇ ਇੱਕੋ ਜਿਹੇ ਗੈਪ ਤੇ ਆ ਜਿਹੜੇ।
ਬਾਕੀ ਰੱਸੀ ਤੋਂ ਬਗੈਰ ਜੀ ਵੀਰ ਜੀ, ਆਪਣਾ ਕੋਈ ਰੱਸੀ ਰੁੱਸੀ ਵੰਗਾ ਕੋਈ ਨਹੀਂ ਜੀ।
ਅੱਛਾ ਜੀ। ਤੇ ਆਹ ਵੱਛੀ ਆ ਇਹਦੀ,
ਹਾਂਜੀ, ਵੱਛੀ ਮਗਰ ਵੇਖ ਲਓ ਜਰਸੀ ਜੀ।
ਕਿੰਨੇ ਦਿਨਾਂ ਦੀ ਸੂਈ ਹੈ ਗਾਂ?
ਇਹ ਵੀਰ ਜੀ ਸੱਤ ਅੱਠ ਦਿਨਾਂ ਦੀ ਹੋਣੀ ਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਐ ਟਾਈਮ ਇਹਦੇ ਥੱਲੇ ਦਸ ਤੋਂ ਗਿਆਰਾਂ ਕਿਲੋ ਹੋਊਗਾ।
ਤਿਆਰ ਜਿਹੜਾ ਕਿੰਨਾ ਕਰੀ ਜਾਊਗੀ?
ਹਾਂਜੀ। ਬਹੁਤਾ ਤੇ ਨਹੀਂ, ਆਪਣਾ ਤੇਰਾਂ ਕੁ ਕਿਲੋ ਤੇ ਕਰੂਗੀ ਵੀਰ ਜੀ।
ਤੇ ਇਹਦਾ ਮੁੱਲ ਫਿਰ
ਮੁੱਲ ਬਤਾਲੀ ਹਜ਼ਾਰ ਕਰ ਲਈਏ।
ਕਰ ਦਈਏ ਵਿੱਚ ਛੋਟ ਛਾਟ।
ਜਾਇਜ਼ ਹੀ ਜੇ, ਆਪਣਾ ਤੁਹਾਨੂੰ ਬਾਹਰ ਦਾ ਦੁੱਧ ਵੀ ਚੰਗਾ ਹੁੰਦਾ ਵਾ।
ਹਾਂਜੀ ਹਾਂਜੀ।
ਬਾਕੀ ਕੋਈ ਨਹੀਂ, ਤੁਸੀਂ ਕਰਾ ਦਿਓ ਮਾਨਤਾਨ।
ਆਪ ਹੀ ਕਰ ਦੋਗੇ?
ਚਾਲੀ ਦੀ ਦੇ ਦਈਏ।
ਦੋ ਕੁ ਹਜ਼ਾਰ ਛੋਟ ਹੋਰ ਕਰ ਦਈਏ, ਅਠੱਤੀ ਹਜ਼ਾਰ ਦੀ ਦੇ ਦਈਏ।
ਚਲੋ ਕੋਈ ਨਹੀਂ, ਕਰ ਦਾਂਗੇ ਵੀਰ ਜੀ।
ਬਾਕੀ ਚਲੋ ਮੌਕੇ ਤੇ ਹੋਰ ਹੋ ਜਾਊਗਾ ਹਨਾ।
ਹੋ ਜੂ, ਹਾਂਜੀ ਹੋ ਜੂ।
ਕੋਈ ਫੋਨ ਲਾਵੇ ਇੱਕ ਵਾਰੀ ਤੇ ਵੈਟ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਤੇ ਕੋਈ ਨਹੀਂ, ਕਰ ਦਾਂਗੇ ਵੀਰ ਜੀ ਮਾਨਤਾਨ। ਬਿਲਕੁਲ ਬਿਲਕੁਲ।
ਤੇ ਹੁਣ ਇੱਕ ਆ ਵਾ ਹੈਗੀ ਤੇ ਚੰਗੇ ਕੱਦ ਕਾਠ 'ਚ ਆ, ਸੋਹਣੇ ਰੰਗ ਰੂਪ ਵਾਲੀ ਆ।
ਇਹ ਵੀਰ ਜੀ ਛਿੱਗੀ ਜੇ ਦੰਦੋਂ।
ਅੱਛਾ, ਸੂਆ ਕਿੰਨਾ ਜੀ ਇਹਦਾ?
ਹਾਂਜੀ, ਇਹ ਸੂਆ ਪਹਿਲਾਂ ਹੀ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਵੀਰ ਜੀ ਲਿਆਂਦਾ ਤੇ ਵੱਧ ਹੀ ਐ ਟਾਈਮ ਪੰਜ ਕਿਲੋ ਹੋਊਗਾ, ਲਿਆਂਦਾ ਤੇ ਸੱਤ ਕੁ ਹੀ, ਆਪਣਾ ਪੱਠੇ ਪੁੱਠੇ ਨਹੀਂ ਤੇ ਆ ਕੇ ਘਟ ਗਈ ਜੀ।
ਅੱਛਾ, ਠੀਕ ਆ।
ਹਾਂਜੀ
ਇਹ ਆ ਵੀ ਇਹੋ ਜਿਹੀਆਂ ਗਾਵਾਂ ਹੁੰਦੀਆਂ ਵੀ ਪੱਠੇ ਪਾਓ ਤੇ ਫੀਡ ਪਾਓ ਦੁੱਧੋਂ ਵੱਧ ਜਾਂਦੀਆਂ ਵਾ, ਜੇ ਬੰਦ ਕਰ ਦੋ ਤੇ ਘੱਟ ਜਾਂਦੀਆਂ।
ਹਾਂਜੀ, ਕੱਲ੍ਹ ਨੂੰ ਬਣ ਜੇ ਤੇ ਕੱਲ੍ਹ ਨੂੰ ਬਣ ਜੇ ਤੇ ਫਿਰ ਰਕਮ ਦੀ ਸੱਤਰ ਪਝੱਤਰ ਹਜ਼ਾਰ ਦੀ ਵੈੜ ਆ ਹਨਾ।
ਹਾਂਜੀ ਹਾਂਜੀ, ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ,
ਹੁਣ ਮੌਕੇ ਤੇ ਕਹਿੰਦੇ ਕਿ ਪੰਜ ਕਿੱਲੋ ਹੀ ਦੁੱਧ ਹੈ ਇਹਦੇ ਕੋਲ। ਲੈ ਜੀ। ਬਾਕੀ ਇਸ ਤਰ੍ਹਾਂ ਰੰਗ ਰੂਪ ਚੰਗੇ ਦੀ ਇਹ ਆ ਵੀ ਚਲੋ ਮੌਸਮ ਠੰਡਾ ਹੋਣ ਕਰਕੇ ਨਵਾਈ ਨਵਾਈ ਨਹੀਂ ਆ।
ਬਾਕੀ ਠੰਡੀ ਸੀਲ, ਕੋਈ ਰੱਸੀ ਨਹੀਂ, ਕੋਈ ਪਹਾੜਾ ਨਹੀਂ ਜੀ, ਇਦਾਂ ਹੀ ਹੈ।
ਆ ਥਣ ਦੇਖ ਸਕਦੇ ਤੇ ਲਾਗੇ ਤੋਂ ਠੰਡੀ ਸੀਲ ਆ ਤਰ੍ਹਾਂ ਪੂਰੀ।
ਹਾਂਜੀ ਹਾਂਜੀ ਵੀਰ ਜੀ, ਕੋਈ ਰੱਸੀ ਕੋਈ ਪਹਾੜਾ ਨਹੀਂ, ਇਦਾਂ ਹੀ ਜੀ।
ਤੇ ਇਹਦਾ ਮੁੱਲ ਕੀ ਜੇ ਫਿਰ?
ਇਹ ਵੀਰ ਜੀ ਵੇਖੋ ਤਿਆਰ ਹੋਈ ਤੇ ਸੱਤਰ ਦੀ ਆ, ਹੁਣ ਵੀਹ ਦੀ ਦੇ ਦਈਏ,
ਕਰ ਦੋ ਵਿੱਚ ਥੋੜੀ ਬਾਤੀ ਛੋਟ ਹੋਰ।
ਹਜ਼ਾਰ ਹੋਰ ਕਰ ਦਾਂਗੇ।
ਚਲੋ ਯਾਰ ਹੋਰ ਛੱਡ ਦਿਓ, ਅਠਾਰਾਂ ਦੀ ਦੇ ਦਿਓ ਫਿਰ।
ਚਲੋ ਠੀਕ ਹੈ ਵੀਰ ਜੀ, ਕੋਈ ਨਹੀਂ, ਕਰ ਦਾਂਗੇ, ਕੋਈ ਨਹੀਂ ਵੀਰ, ਕੋਈ ਕਰੇ ਫੋਨ ਤੇ ਕਰ ਦਾਂਗੇ ਮਾਨ।
ਤੇ ਮੌਕੇ ਤੇ ਹੋਰ ਕਰ ਦੋਗੇ ਫਿਰ? ਇਹ ਆ ਵੀ ਕੋਈ ਗਾਂ ਸਾਂਭਣ ਵਾਲਾ ਖੜੇ ਹਨਾ, ਜਿਹਨੇ ਗਾਂ ਤਿਆਰ ਕਰਨੀ ਆ ਉਹਦੇ ਵਾਸਤੇ ਚੰਗੀ ਆ।
ਹਾਂਜੀ ਹਾਂਜੀ, ਬਿਲਕੁਲ ਵੀਰ ਜੀ ਬਿਲਕੁਲ।
ਤੇ ਬਾਕੀ ਇਹਨੇ ਸਾਰਾ ਸਿਆਲ ਜਿਹੜਾ ਵਾ ਦੁੱਧ ਵਧੀਆ ਕੱਢੀ ਜਾਣਾ ਵਾ, ਦੁੱਧੋਂ ਵੱਧ ਵੀ ਜਾਊਗੀ ਜੇ ਕੋਈ ਸਾਂਭ ਵਾਲਾ ਲੈ ਜਾਊਗਾ।
ਹਾਂਜੀ,
ਤੇ ਠੀਕ ਹੈ ਫਿਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਬਸ ਵੀਰ ਜੀ ਬਸ।
ਤੇ ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਆਪਣਾ ਇੱਥੇ ਆ ਕੇ ਚੁਆਈ ਕਰਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।